ਹੈਲੋ ਹੈਲੋ ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈ sahib Khushi vlog। ਅੱਜ ਦੀ ਵੀਡੀਓ ਉਹਨਾਂ ਭੈਣਾਂ ਲਈ ਜਿਨ੍ਹਾਂ ਦੇ ਕਮੈਂਟ ਆਉਂਦੇ ਸੀ ਕਿ ਦੀਦੀ, ਸਾਡੇ ਲਈ ਕੋਈ ਫੇਸ ਪੈਕ ਦੱਸੋ, ਸਾਡੇ skin ਤੇ ਗਲੋ ਨਹੀਂ ਹੈਗਾ, ਸਾਡੇ skin ਤੇ ਚਮਕ ਨਹੀਂ ਹੈਗੀ, ਸਾਡੀ ਜਿਹੜੀ skin ਹੈ ਨਾ ਡੈੱਡ ਹੋ ਚੁੱਕੀ ਹੈ। ਤੇ ਅੱਜ ਕੱਲ੍ਹ ਨਾ ਉਮਰ ਤੋਂ ਪਹਿਲਾਂ ਹੀ ਜਿਹੜੀ skin ਹੈ ਡੈੱਡ ਹੋਣੀ ਸ਼ੁਰੂ ਹੋ ਗਈ ਹੈ। ਡੈੱਡ ਮਤਲਬ ਕਿ ਇੱਕਦਮ ਗਲੋ ਜਿਹੜਾ ਉਹ ਤਾਂ ਪਤਾ ਨਹੀਂ ਜਾ ਕਿੱਥੇ ਰਿਹਾ ਏ, ਕੋਈ ਪਤਾ ਹੀ ਨਹੀਂ ਚੱਲ ਰਿਹਾ। ਪਹਿਲਾਂ ਤਾਂ ਇੱਕ ਹੁੰਦਾ ਸੀ ਨਾ, ਇੱਕ ਏਜ ਹੁੰਦੀ ਸੀ, ਏਜ ਤੋਂ ਬਾਅਦ ਝੁਰੜੀਆਂ ਆਉਂਦੀਆਂ ਸੀਗੀਆਂ ਤੇ skin ਤੇ ਗਲੋ ਜਿਹੜਾ ਉਹ ਮਤਲਬ ਖਤਮ ਹੋ ਜਾਂਦਾ ਸੀ। ਹੁਣ ਮਤਲਬ ਕਿ ਏਜ ਤੋਂ ਪਹਿਲਾਂ ਹੀ ਪੱਚੀ ਸਾਲ ਦੇ ਵਿੱਚ ਹੀ, ਵੀਹ ਸਾਲ ਦੇ ਉੱਪਰ ਤੋਂ ਉਮਰ ਹੁੰਦੀ ਹੈ ਤੇ ਕੁੜੀਆਂ ਦਾ ਗਲੋ ਜਿਹੜਾ ਮਤਲਬ ਕਿ ਚਿਹਰੇ ਤੋਂ ਮਤਲਬ ਕਿ ਪਤਾ ਨਹੀਂ ਕਿੱਥੇ ਜਾ ਰਿਹਾ ਹੈ। ਤੇ ਉਹਨੂੰ ਬਰਕਰਾਰ ਰੱਖਣ ਲਈ ਆਪਾਂ ਤੁਹਾਨੂੰ ਫੇਸ ਪੈਕ ਦੱਸਣੇ ਇਸ ਚੈਨਲ ਤੇ। ਚੈਨਲ ਤੇ ਅੱਗੇ ਵਧਣ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ? ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ ਹੈ, ਵੀਡੀਓ ਲਾਈਕ ਜ਼ਰੂਰ ਕਰਨੀ, ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਕਿਉਂਕਿ ਤੁਹਾਨੂੰ ਇਸ ਚੈਨਲ ਤੇ ਜਿਹੜੇ ਛੋਟੇ ਛੋਟੇ ਫੇਸ ਪੈਕ ਨੇ ਨਾ, ਜਿਹੜੇ ਤੁਸੀਂ ਇਸਤੇਮਾਲ ਕਰਕੇ ਆਪਣੀ skin ਨੂੰ ਇੱਕਦਮ ਗਲੋਇੰਗ ਬਣਾ ਸਕਦੇ, ਇੱਕਦਮ ਨਿਖਾਰ ਸਕਦੇ।
ਅੱਜ ਦਾ ਜੋ ਫੇਸ਼ੀਅਲ ਹੈ, ਜਾਣੀ ਕਿ ਫੇਸ ਪੈਕ ਕਹਿ ਲਓ, ਇਹਨੂੰ ਤੁਸੀਂ ਡੇਲੀ ਸੱਤ ਦਿਨ ਲਗਾ ਲੋਗੇ ਨਾ, ਜਿਨ੍ਹਾਂ ਨੂੰ ਗਲੋ ਚਾਹੀਦਾ ਨਾ skin ਤੇ, ਬਹੁਤ ਕਮੈਂਟ ਆਉਂਦੇ ਸੀਗੇ ਕਿ ਦੀਦੀ, ਸਾਡੀ skin ਤੇ ਗਲੋ ਨਹੀਂ ਹੈਗਾ, ਇਹ ਵਾਲਾ ਫੇਸ਼ੀਅਲ, ਇਹ ਵਾਲਾ ਫੇਸ ਪੈਕ ਗਲੋ ਲੈ ਕੇ ਆਵੇਗਾ। ਉਹਦੇ ਲਈ ਆਪਾਂ ਕੀ ਲੈਣਾ ਹੈਗਾ ਹੈ? ਆਪਾਂ ਲੈਣਾ ਦਹੀਂ, ਘਰ ਦਾ ਜਮਾਇਆ ਹੋਇਆ ਦਹੀਂ ਹੈ, ਫਰੈਸ਼ ਦਹੀਂ ਹੈ। ਤੇ ਤੁਸੀਂ ਲੈਣਾ ਹੈਗਾ ਦਹੀਂ। ਦਹੀਂ ਖੱਟਾ ਮਿਲੇ ਤੇ ਉਸ ਤੋਂ ਜ਼ਿਆਦਾ ਵਧੀਆ, ਜਿੰਨਾ ਵੀ ਖੱਟਾ ਦਹੀਂ ਹੋਵੇਗਾ ਉਨਾ ਵੀ ਮਤਲਬ ਕਿ ਫਾਇਦੇਮੰਦ ਹੋਵੇਗਾ। ਇਹ ਹੈਗੀ ਗਲਿਸਰੀਨ। ਕਈਆਂ ਦੇ ਕਮੈਂਟ ਆਉਂਦੇ ਸੀ ਕਿ ਦੀਦੀ, ਆਹ ਵਾਲੀ ਗਲਿਸਰੀਨ ਕਿੱਥੋਂ ਮਿਲਦੀ ਹੈ? ਇਹ ਵਾਲੀ ਗਲਿਸਰੀਨ ਹੈਗੀ ਹੈ ਮੈਡੀਕਲ 'ਚ ਮਿਲਦੀ ਹੈ। ਇਹ ਨੈਚੁਰਲ ਹੈ, ਪਿਓਰ ਨੈਚੁਰਲ ਹੈ। ਇਹਨੂੰ ਆਪਾਂ ਐਦਾਂ ਵੀ ਲਗਾ ਲਵਾਂਗੇ ਨਾ ਰਾਤ ਨੂੰ ਤੇ ਇੰਨਾ ਜਿਹੜਾ ਫੇਸ ਹੈ ਨਾ ਸੌਫਟ ਕਰਦੀ ਹੈ, ਬਹੁਤ ਹੀ ਸ਼ਾਈਨਿੰਗ ਲੈ ਕੇ ਆਉਂਦੀ ਹੈ ਇਹ ਵਾਲੀ ਗਲਿਸਰੀਨ। ਇਹ ਨਿੰਬੂ ਔਰ ਰੋਜ਼ ਯਾਨੀ ਕਿ ਗੁਲਾਬ ਦੇ ਫਲੇਵਰ ਦੀ ਹੈਗੀ ਹੈ। ਦੇਖੋ, ਬਹੁਤ ਵਧੀਆ ਗਲਿਸਰੀਨ ਹੈ। ਇਹ ਮੈਂ ਜ਼ਰੂਰ ਐਡ ਕਰਦੀ ਹੁੰਦੀ ਹਾਂ। ਮੈਂ ਸਿੰਪਲ ਵੀ ਵੈਸੇ ਵੀ ਰਾਤ ਨੂੰ ਲਗਾ ਲੈਂਦੀ ਹਾਂ। ਤੇ ਅੱਧਾ ਕੁ ਪੌਣਾ ਚਮਚਾ ਆਪਾਂ ਇਹਦੇ ਵਿੱਚ ਗਲਿਸਰੀਨ ਪਾਣੀ ਹੈ, ਕਿਉਂਕਿ ਇਹ ਜਿਹੜੀ ਹੈ ਨਾ skin ਦੀ ਜਿਹੜੀ dead skin ਹੁੰਦੀ ਉਹਨੂੰ ਠੀਕ ਕਰਦੀ ਹੈ, skin ਦੀ ਜਿਹੜੀ ਚਮਕ ਹੁੰਦੀ ਹੈ ਨਾ ਉਹਨੂੰ ਵਾਪਸ ਲੈ ਕੇ ਆਉਂਦੀ, ਜੇ ਗਵਾਚ ਗਈ ਹੁੰਦੀ ਚਮਕ ਹੈ ਨਾ, ਤੇ skin ਤੇ ਕੋਈ ਨਿਖਾਰ ਨਹੀਂ ਹੁੰਦਾ, ਉਹ ਨਿਖਾਰ ਲੈ ਕੇ ਆਉਂਦੀ ਹੈ। ਤੇ ਦਹੀਂ ਵੀ ਜਿਹੜੀ ਉਹ ਰੰਗ ਗੋਰਾ ਕਰਨ ਵਿੱਚ ਸਭ ਤੋਂ ਕਾਰਗਰ ਹੈ, ਇਹ ਬਹੁਤ ਵਧੀਆ ਚੀਜ਼ ਹੈ, ਠੀਕ ਹੈ ਜੀ। ਫਿਰ ਤੁਸੀਂ ਲੈਣੀ ਹੈ ਸਾਬੁਤ ਮਸਰਾਂ ਦੀ ਦਾਲ। ਇਹਦਾ ਪਾਊਡਰ ਤੁਸੀਂ ਚਾਹੇ ਆਪ ਪੀਸ ਲਓ ਤੇ ਚਾਹੇ ਤੁਸੀਂ ਆਨਲਾਈਨ ਮੰਗਵਾ ਵੀ ਸਕਦੇ ਹੋ, ਠੀਕ ਹੈ। ਇੱਕ ਚਮਚਾ ਆਪਾਂ ਇੱਥੇ ਲੈ ਲੈਣਾ ਹੈ ਸਾਬੁਤ ਮਸਰਾਂ ਦਾ ਪਾਊਡਰ। ਜਿਹੜੀ ਸਾਬੁਤ ਮਸਰਾਂ ਦੀ ਦਾਲ ਹੈ ਨਾ, skin ਨੂੰ ਨਾ ਪੋਲਿਸ਼ ਕਰ ਦਿੰਦੀ ਇੱਕ ਟਾਈਮ, ਜਿਵੇਂ ਕੋਰੀਅਨ ਟਾਈਪ skin ਹੁੰਦੀ ਹੈ, ਜਿਵੇਂ ਕੋਰੀਅਨ ਲੋਕ ਚਾਵਲਾਂ ਦਾ ਇਸਤੇਮਾਲ ਕਰਦੇ ਨੇ, ਉਸੇ ਤਰੀਕੇ ਨਾਲ ਇਹ ਵਾਲੀ ਜਿਹੜੀ ਮਸਰ ਦੀ ਦਾਲ ਹੁੰਦੀ ਹੈ ਨਾ, ਇਹਦਾ ਇਸਤੇਮਾਲ ਕਰਦੇ ਨੇ। ਮਸਰ ਦੀ ਦਾਲ ਇੱਕਦਮ ਚਿਹਰੇ ਨੂੰ ਨਾ ਪੋਲਿਸ਼ ਟਾਈਪ ਕਰ ਦਿੰਦੀ, ਇੱਕਦਮ ਮੁਲਾਇਮ, ਇੱਕਦਮ glowing skin ਕਰ ਦਿੰਦੀ। ਜਿਨ੍ਹਾਂ ਦੇ ਕੁੜੀਆਂ ਦੇ ਵਿਆਹ ਨੇ ਜਾਂ ਵਿਆਹ ਹੋਣੇ ਨੇ ਹਨਾ, ਉਹ ਕੁੜੀਆਂ ਡੇਲੀ ਕਰ ਸਕਦੀਆਂ ਨੇ। ਜਾਂ ਜਿਹੜੀਆਂ ਮਤਲਬ ਕਿ ਕਿਸੇ ਵੀ ਏਜ ਵਿੱਚ ਨੇ, ਚਾਲੀ 'ਚ ਨੇ, ਜਿਨ੍ਹਾਂ ਦੇ ਰਿੰਕਲ ਨੇ, ਜਿਨ੍ਹਾਂ ਦੇ ਛਾਈਆਂ ਨੇ, ਪਿਗਮੈਂਟੇਸ਼ਨ ਨੇ, ਉਹ ਸਾਰੀਆਂ ਹੀ ਇਹਦਾ ਇਹ ਵਾਲਾ ਫੇਸ ਪੈਕ ਜ਼ਰੂਰ ਪੰਦਰਾਂ ਤੋਂ ਵੀਹ ਮਿੰਟ ਲਗਾ ਕੇ ਤੁਸੀਂ ਰੱਖਣਾ ਹੈ। ਫਿਰ ਤੁਸੀਂ ਲੈਣਾ ਹੈ ਐਲੋਵੀਰਾ। ਐਲੋਵੀਰਾ ਦਾ ਪਾਊਡਰ ਮਿਲ ਜਾਵੇ ਇਸ ਤਰੀਕੇ ਨਾਲ ਤੇ ਬਹੁਤ ਵਧੀਆ। ਐਲੋਵੀਰਾ ਦਾ ਪਾਊਡਰ ਜਿਹੜਾ ਬਹੁਤ ਜ਼ਰੂਰੀ ਹੈ, ਇਹ ਵੀ skin ਨੂੰ ਇੱਕਦਮ ਬ੍ਰਾਈਟ ਕਰ ਦਿੰਦਾ, ਇੱਕਦਮ ਟਾਈਟ ਕਰ ਦਿੰਦਾ, skin ਵਿੱਚ ਇੱਕਦਮ ਜਾਨ ਲੈ ਕੇ ਆਉਂਦਾ ਹੈ।
ਅਗਰ ਤੁਹਾਨੂੰ ਪਾਊਡਰ ਨਹੀਂ ਮਿਲਦਾ ਹੈਗਾ ਤੇ ਤੁਸੀਂ ਐਲੋਵੀਰਾ ਜਿਹੜੀ ਉੱਦਾਂ ਪਲਾਂਟ ਵਾਲੀ ਹੈਗੀ ਉਹ ਵੀ ਪਾ ਸਕਦੇ ਹੋ, ਤੇ ਜੇ ਮਾਰਕੀਟ ਵਾਲੀ ਹੈਗੀ ਉਹ ਵੀ ਤੁਸੀਂ ਪਾ ਸਕਦੇ ਹੋ। ਵੈਸੇ ਤਾਂ ਹੁਣ ਇਹ ਵਾਲਾ ਪਾਊਡਰ ਮਿਲਣੇ ਸ਼ੁਰੂ ਹੋ ਗਏ ਨੇ, ਪਾਊਡਰ ਮਿਲ ਜਾਂਦਾ ਐਲੋਵੀਰਾ ਦਾ ਆਨਲਾਈਨ, ਤੁਸੀਂ ਕਿਤੋਂ ਵੀ।
ਤੋਂ ਪਹਿਲਾਂ ਜਿਹੜਾ ਤੁਹਾਡਾ ਬਿਲਕੁਲ ਚਿਹਰਾ ਸਾਫ਼ ਹੋਣਾ ਚਾਹੀਦਾ, ਜਾਣੀ ਕਿ ਵਾਸ਼ ਕੀਤਾ ਹੋਣਾ ਚਾਹੀਦਾ, ਠੀਕ ਹੈ ਜੀ। ਕੋਈ ਵੀ ਕਰੀਮ ਨਹੀਂ ਲੱਗੀ ਹੋਣੀ ਚਾਹੀਦੀ, ਕੋਈ ਫਾਊਂਡੇਸ਼ਨ ਨਹੀਂ ਲੱਗਾ ਹੋਣਾ ਚਾਹੀਦਾ, ਕਿਸੇ ਵੀ ਪ੍ਰਕਾਰ ਦਾ ਕੁਝ ਲੱਗਾ ਨਹੀਂ ਹੋਣਾ ਚਾਹੀਦਾ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਬਹੁਤ ਹੀ ਸੌਫਟ ਤੇ ਬਹੁਤ ਹੀ ਪਿਆਰੀ ਜੀ ਇਹ ਵਾਲੀ ਕਰੀਮ ਬਣ ਕੇ ਰੈਡੀ ਹੋ ਜਾਂਦੀ, ਜਾਣੀ ਕਿ ਫੇਸ ਪੈਕ, ਠੀਕ ਹੈ ਜੀ। ਇਸ ਤਰੀਕੇ ਨਾਲ ਪਹਿਲਾਂ ਤੁਸੀਂ ਪੰਜ ਮਿੰਟ ਲਗਾ ਕੇ ਪਹਿਲਾਂ ਤਾਂ ਤੁਸੀਂ ਚਿਹਰੇ ਦੀ ਮਸਾਜ ਕਰਨੀ ਹੈ। ਇਹ ਮਸਰ ਦੀ ਦਾਲ ਹੁੰਦੀ ਹੈ, ਇਹ ਤੁਹਾਡੇ ਚਿਹਰੇ ਨੂੰ ਨਾ ਇੱਕਦਮ ਮਤਲਬ ਕਿ ਸਕਰਬ ਟਾਈਪ ਕਰ ਜਾਂਦੀ, ਜਿਵੇਂ ਸਕਰਬ ਕਰਕੇ ਆਪਣੇ ਚਿਹਰੇ ਦੀ ਗੰਦਗੀ ਨਿਕਲਦੀ ਹੈ ਨਾ, ਤੇ ਉਸ ਤਰੀਕੇ ਨਾਲ ਤੁਸੀਂ ਜਦੋਂ ਪੰਜ ਮਿੰਟ ਪਹਿਲਾਂ ਇਹਦੀ ਮਸਾਜ ਕਰੋਗੇ ਨਾ, ਤੇ ਇਹ ਤੁਹਾਡੇ ਚਿਹਰੇ ਨੂੰ ਸਕਰਬ ਹੋ ਜਾਵੇਗਾ ਤੇ ਤੁਹਾਡੀ ਜਿਹੜੀ dead skin ਹੈ ਨਾ ਉਹ ਠੀਕ ਹੋ ਜਾਵੇਗੀ, ਠੀਕ ਹੈ। ਤੇ ਜਿਹੜੀ ਗੰਦਗੀ ਹੁੰਦੀ ਹੈ ਉਹ ਠੀਕ ਨਿਕਲਣੀ ਸ਼ੁਰੂ ਹੋ ਜਾਏਗੀ, ਜਾਣੀ ਕਿ ਚਿਹਰੇ ਦੇ ਵਿੱਚੋਂ ਓਪਨ ਪੋਰਸ ਜਿਹੜੇ ਹੁੰਦੇ ਨੇ ਨਾ, ਉਹਨਾਂ ਵਿੱਚ ਗੰਦਗੀ ਫਸ ਜਾਂਦੀ ਹੈ। ਤੇ ਜਦੋਂ ਤੁਸੀਂ ਇਸ ਤਰੀਕੇ ਨਾਲ ਪਹਿਲਾਂ ਪੰਜ ਮਿੰਟ ਮਸਾਜ ਕਰੋਗੇ ਨਾ, ਤੇ skin ਜਿਹੜੀ ਇੱਕਦਮ ਉਹ ਹੋ ਜਾਏਗੀ, ਰਿਮੂਵ ਹੋ ਜਾਵੇਗੀ। ਤੇ ਹਾਂਜੀ, ਪੰਜ ਮਿੰਟ ਪੰਜ ਮਿੰਟ ਜਾਣੀ ਕਿ ਆਪਾਂ ਕਰ ਲਈ ਪੂਰੀ ਮਸਾਜ, ਜਾਣੀ ਕਿ ਸਕਰਬ ਕਰ ਲਈਏ। ਫਿਰ ਆਪਾਂ ਕੀ ਕਰਨਾ ਹੈ, ਮੋਟੀ ਜਿਹੀ ਲੇਅਰ ਲਗਾ ਲੈਣੀ ਇਸ ਤਰੀਕੇ ਨਾਲ ਦਸ ਪੰਦਰਾਂ ਮਿੰਟ ਨਾ, ਦਸ ਕੁ ਮਿੰਟ, ਜਾਣੀ ਕਿ ਜ਼ਿਆਦਾ ਆਪਾਂ ਸੁਕਾਉਣਾ ਨਹੀਂ ਹੈਗਾ, ਮੋਟੀ ਲੇਅਰ ਲਗਾ ਲੈਣੀ ਹੈ ਫੇਸ ਤੇ। ਇਹਦੇ ਨਾਲ ਕੀ ਹੁੰਦਾ, ਤੁਹਾਡੇ skin ਦੇ ਅੰਦਰ ਤੱਕ ਇਹ ਵਾਲੀ ਮੋਇਸਚਰਾਈਜ਼ਰ ਹੈ ਨਾ ਜਿਹੜਾ, ਜਿੰਨੇ ਵੀ ਇਹਦੇ ਅਸਰ ਹੁੰਦੇ ਨੇ, ਜਿਹੜੀ ਆਪਾਂ ਗਲੀਸਰੀਨ ਪਾਈ ਹੈ, ਐਲੋਵੀਰਾ ਪਾਇਆ ਹੈ, ਮਸਰ ਦੀ ਦਾਲ ਪਾਈ ਹੈ, ਦਹੀਂ ਪਾਈ ਹੈ, ਤੁਹਾਡੇ skin ਦੇ ਅੰਦਰ ਤੱਕ ਇਹਦੇ ਜਿਹੜੇ ਵੀ ਗੁਣ ਹੋਣਗੇ ਨਾ ਅੰਦਰ ਤੱਕ ਜਾਣਗੇ। ਜਿਹੜੀ ਤੁਹਾਡੀ skin ਹੈ ਨਾ ਉਹ ਮਤਲਬ ਕਿ ਨੈਚੁਰਲ ਮੋਇਸਚਰਾਈਜ਼ਰ ਰਹੇਗੀ, ਠੀਕ ਹੈ। ਤੇ ਨੈਚੁਰਲ ਹੀ skin ਰਹੇਗੀ ਤੁਹਾਡੀ, ਕੋਈ ਵੀ ਇੱਦਾਂ ਦੀਆਂ ਉਹ ਲਗਾਉਣ ਦੀ ਜ਼ਰੂਰਤ ਨਹੀਂ ਪੈਣੀ ਹੈਗੀ ਮੋਇਸਚਰਾਈਜ਼ਰ ਕਿ ਜਿਹੜੀ ਮਤਲਬ ਕਿ ਵਾਰ-ਵਾਰ ਸਾਨੂੰ ਆਪਣਾ ਚਿਹਰਾ ਜਿਹੜਾ ਮੋਇਸਚਰਾਈਜ਼ਰ ਕਰਨਾ ਪਵੇ। ਇਹ ਤੁਹਾਡਾ ਨੈਚੁਰਲ ਹੀ ਮੋਇਸਚਰਾਈਜ਼ਰ ਬਣ ਜਾਵੇਗਾ, ਠੀਕ ਹੈ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਦਸ ਮਿੰਟ ਲਗਾ ਕੇ ਰੱਖਣਾ ਹੈ। ਇਹ ਵਾਲਾ ਫੇਸ਼ੀਅਲ ਜੇ ਤੁਸੀਂ ਡੇਲੀ ਕਰੋਗੇ ਨਾ, ਜਿਨ੍ਹਾਂ ਦੀ skin ਡੈਡ ਹੈ, ਜਿਨ੍ਹਾਂ ਦੀ skin ਤੇ ਚਮਕ ਨਹੀਂ ਹੈਗੀ, ਜਿਨ੍ਹਾਂ ਨੂੰ ਚਮਕ ਚਾਹੀਦੀ ਹੈ, ਇਹ ਤੁਹਾਡੀ ਚਮਕ ਜਿਹੜੀ ਉਹ ਲੈ ਕੇ ਆਵੇਗੀ, ਠੀਕ ਹੈ। ਬਹੁਤ ਵਧੀਆ ਇਹ ਵਾਲਾ ਫੇਸ਼ੀਅਲ ਹੈ, ਬਹੁਤ ਵਧੀਆ। ਇਹ ਚਾਰੇ ਚੀਜ਼ਾਂ ਨੇ ਜਿਹੜੀਆਂ ਤੁਸੀਂ skin ਤੇ ਲਗਾਓਗੇ, ਫਿਰ ਤੁਸੀਂ ਦੇਖਿਓ ਤੁਹਾਡੀ skin ਜਿਹੜੀ ਇੱਕਦਮ ਰਿਪੇਅਰ ਹੋ ਜਾਏਗੀ, ਇੱਕਦਮ ਤੁਹਾਡੀ skin ਤੇ ਇੱਕਦਮ ਨਿਖਾਰ ਆ ਜਾਵੇਗਾ। ਤੇ ਕੋਈ ਵੀ ਮਹਿੰਗੇ ਮਹਿੰਗੇ ਟਰੀਟਮੈਂਟ ਕਰਵਾਉਣ ਦੀ ਕੋਈ ਜ਼ਰੂਰਤ ਨਹੀਂ ਪੈਣੀ ਹੈਗੀ। ਜਿਨ੍ਹਾਂ ਦੇ ਝੁਰੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਟਾਈਮ ਤੋਂ ਪਹਿਲਾਂ, ਉਹ ਝੁਰੜੀਆਂ ਵੀ ਠੀਕ ਕਰੇਗੀ, ਔਰ ਜਿਨ੍ਹਾਂ ਦੇ ਰਿੰਕਲ ਹੋਣੇ ਸ਼ੁਰੂ ਹੋ ਗਏ ਨੇ, ਉਹ ਸਾਰਾ ਹੀ ਠੀਕ ਕਰੇਗੀ। ਤੁਸੀਂ ਡੇਲੀ ਵੀਡੀਓ ਦੇਖਿਆ ਕਰੋ, ਵੀਡੀਓ 'ਚ ਕੋਈ ਨਾ ਕੋਈ ਤੁਹਾਨੂੰ ਇੱਦਾਂ ਦੀ ਚੀਜ਼ ਜ਼ਰੂਰ ਮਿਲਦੀ ਹੈ ਕਿ ਜਿਹਦੇ ਨਾਲ ਤੁਹਾਡੀ skin ਇੱਕਦਮ ਸੋਹਣੀ ਖੂਬਸੂਰਤ ਬਣ ਕੇ ਰਵੇ, ਰਿੰਕਲ ਫਰੀ ਰਵੇ। ਤੇ ਇੱਦਾਂ ਦੇ ਸੀਰਮ ਵੀ ਨੇ ਜੋ ਸ਼ੋਰਟਸ ਵਿੱਚ ਪਾਏ ਹੋਏ ਨੇ, ਜਿਹੜੇ ਮੈਂ ਬਣਾਏ ਹੋਏ ਨੇ ਵਿਟਾਮਿਨ ਸੀ ਦੇ, ਉਹ ਵੀ ਤੁਸੀਂ ਦੇਖੋ। ਔਰ ਸ਼ਾਮ ਨੂੰ ਇੱਕ ਵੀਡੀਓ ਆਏਗੀ ਤਿੰਨ ਕੁ ਵਜੇ ਨਾਲ, ਉਹ ਵੀਡੀਓ ਤੁਸੀਂ ਜ਼ਰੂਰ ਦੇਖਣਾ। ਉਹ ਤੁਹਾਨੂੰ ਵਿਟਾਮਿਨ ਸੀ ਦੀ ਕਰੀਮ ਦੱਸਾਂਗੀ ਮੈਂ ਬਣਾਉਣੀ।
ਕਿਸ ਤਰੀਕੇ ਨਾਲ ਤੁਸੀਂ ਲਗਾਣੀ ਉਹ ਵਾਲੀ ਵਿਟਾਮਿਨ ਸੀ ਦੀ ਕਰੀਮ ਕਿ ਜਿਹੜੀ ਤੁਹਾਡੇ ਚਿਹਰੇ ਵਾਸਤੇ ਵੀ ਬਹੁਤ ਜ਼ਰੂਰੀ ਹੈ, ਠੀਕ ਹੈ ਜੀ। ਇਹਨੂੰ ਮੈਂ ਦਸ ਮਿੰਟ ਲਗਾਉਣੀ ਹੈ, ਫਿਰ ਲਾਹਣੀ ਹੈ ਇਹਨੂੰ ਮੈਂ ਫੇਸ ਪੈਕ ਨੂੰ। ਹਾਂਜੀ, ਦਸ ਮਿੰਟ ਹੋ ਗਏ ਸੀਗੇ। ਆਪਾਂ ਜ਼ਿਆਦਾ ਸੁਕਾਉਣਾ ਨਹੀਂ ਹੈਗਾ, ਕਿਉਂਕਿ ਜਿੰਨਾ ਆਪਾਂ ਫੇਸ ਪੈਕ ਸੁਕਾਉਂਦੇ ਆ ਨਾ, ਉਨੀਆਂ ਹੀ ਝੁਰੜੀਆਂ ਪੈਂਦੀਆਂ ਨੇ। ਅਗਰ ਸੁੱਕ ਵੀ ਜਾਂਦਾ ਨਾ, ਤਾਂ ਤੁਸੀਂ ਸਪਰੇਅ ਕਰ ਸਕਦੇ ਹੋ ਗੁਲਾਬ ਜਲ ਦਾ ਜਾਂ ਪਾਣੀ ਦਾ, ਉਹਦੇ ਨਾਲ ਤੁਸੀਂ ਗਿੱਲਾ ਕਰਕੇ ਉਤਾਰਨਾ ਹੈ। ਤੇ ਅੱਖਾਂ ਦੇ ਨੀਚੇ ਸੁੱਕਣ ਬਿਲਕੁਲ ਨਹੀਂ ਦੇਣਾ, ਕਿਉਂਕਿ ਇਹ ਸੌਫਟ skin ਹੁੰਦੀ ਹੈ ਤੇ ਇੱਥੇ ਤੁਹਾਡੇ ਰਿੰਕਲ ਪੈਣੇ ਜਲਦੀ ਸ਼ੁਰੂ ਹੋ ਜਾਂਦੇ ਨੇ। ਲੋਹੜੀ ਸਪੈਸ਼ਲ ਮੈਂ ਕਿਹਾ ਚਲ ਦੱਸ ਦਵਾਂ ਹਨਾ ਵੀ ਲੋਹੜੀ ਵਾਸਤੇ ਸਪੈਸ਼ਲ ਫੇਸ਼ੀਅਲ ਦੱਸ ਦਵਾਂ। ਸਾਰੇ ਹੀ ਜਿਵੇਂ ਲੋਹੜੀ ਜਗਦੀ ਹੈ, ਉੱਦਾਂ ਹੀ ਤੁਸੀਂ ਜਗੋ। ਅੱਜ ਹੀ ਟਰਾਈ ਕਰੋ ਤੁਸੀਂ, ਬਹੁਤ ਵਧੀਆ। ਅੱਜ ਕਰ ਲਓ, ਇੱਕ ਵਾਰ ਸਵੇਰੇ ਕਰ ਲਓ, ਇੱਕ ਵਾਰ ਵਿੱਚ ਹੀ ਤੁਹਾਨੂੰ ਨਿਖਾਰ ਜਿਹੜਾ ਹੈ ਨਾ ਆ ਤੁਹਾਨੂੰ ਨਜ਼ਰ ਆਉਂਦਾ ਹੋਣਾ। ਇੱਕ ਵਾਰ ਵਿੱਚ ਹੀ ਇੰਨਾ ਨਿਖਾਰ ਆ ਜਾਂਦਾ ਨਾ, ਬਹੁਤ ਵਧੀਆ ਨਿਖਾਰ ਆ ਜਾਂਦਾ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਕੋਈ ਵੀ ਸੌਫਟ ਕੱਪੜਾ ਲੈ ਕੇ ਪਹਿਲਾਂ ਸਾਫ਼ ਕਰ ਲਓ, ਫਿਰ ਤੁਸੀਂ ਜਾ ਕੇ ਆਪਣੇ ਚਿਹਰੇ ਨੂੰ ਵਾਸ਼ ਕਰ ਲਵੋ ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਗੁਲਾਬ ਜਲ ਦਾ ਸਪਰੇਅ ਕਰ ਲਓ ਆਪਣੀ skin ਤੇ, ਬਸ ਕੁਛ ਨਾ ਕਰੋ। ਤੇ ਫਿਰ ਤੁਸੀਂ ਦੇਖਿਓ, ਜਦੋਂ ਤੁਸੀਂ ਮੇਕਅਪ ਕਰੋਗੇ ਨਾ, ਇੰਨਾ ਪਿਆਰਾ ਲੱਗੇਗਾ ਮੇਕਅਪ, ਬਹੁਤ ਹੀ ਵਧੀਆ। ਆ ਦੇਖੋ, ਨਾ ਫਾਊਂਡੇਸ਼ਨ ਜੰਮਦਾ ਫਿਰ, ਨਾ ਹੀ ਫੇਸ ਪਾਊਡਰ ਜੰਮਦਾ ਫੇਸ ਤੇ, ਅਗਰ ਤੁਸੀਂ ਇਸ ਤਰੀਕੇ ਨਾਲ ਫਿਰ ਫੇਸ ਤੇ ਮੇਕਅਪ ਅਪਲਾਈ ਕਰੋਗੇ। ਤੇ ਲਓ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ, ਜਿਨ੍ਹਾਂ ਦੀ skin ਡੈੱਡ ਸੀਗੀ, ਇਹਦੀ skin ਬਿਲਕੁਲ ਹੀ ਠੀਕ ਹੋ ਜਾਵੇਗੀ। ਤੇ ਹਾਂਜੀ, ਖਾਣ ਪੀਣ ਦਾ ਵੀ ਧਿਆਨ ਰੱਖਿਓ। ਕਈ ਭੈਣਾਂ ਕਹਿੰਦੇ ਵੀ ਸਾਡੇ ਛਾਈਆਂ ਵੀ ਦੀਦੀ ਠੀਕ ਨਹੀਂ ਹੋ ਰਹੀਆਂ, ਬਹੁਤ ਪੁਰਾਣੀਆਂ ਨੇ। ਤੁਸੀਂ ਖਾਣ ਪੀਣ ਦਾ ਵੀ ਧਿਆਨ ਰੱਖਿਆ ਕਰੋ। ਜਿਵੇਂ ਹੁਣ ਮੈਂ ਤੁਹਾਨੂੰ ਦੱਸਦੀ, ਆਂਵਲਾ ਲੈ ਲਓ ਰੋਜ਼ ਦੇ ਦੋ ਆਂਵਲੇ, ਇੱਕ ਬੀਟਰੂਟ, ਇਹਦਾ ਜੂਸ ਕੱਢ ਕੇ ਡੇਲੀ ਇੱਕ ਗਲਾਸ ਜੂਸ ਪੀਣਾ। ਇੱਕ ਮਹੀਨਾ ਪੀ ਲਓ ਨਾ, ਤੇ ਤੁਹਾਨੂੰ ਆਪਣੇ ਆਪ ਤੁਹਾਡੇ ਚਿਹਰੇ 'ਚ, ਮਤਲਬ ਕਿ ਤੁਹਾਡੇ ਰੰਗਤ ਵਿੱਚ ਨਾ ਚੇਂਜ ਆਉਣਾ ਸ਼ੁਰੂ ਹੋ ਜਾਏਗਾ। ਕਿਉਂਕਿ ਕੋਈ ਵੀ ਟਾਈਮ ਹੁੰਦਾ ਨਾ, ਟਾਈਮ ਜ਼ਰੂਰ ਲੱਗਦਾ। ਆਪਾਂ ਨੂੰ ਬੁਖਾਰ ਵੀ ਚੜ੍ਹ ਜਾਵੇ ਤਾਂ ਵੀ ਆਪਾਂ ਦਵਾਈ ਖਾਈਏ ਤਾਂ ਕਿਤੇ ਦੂਜੇ ਤੀਜੇ ਦਿਨ ਜਾ ਕੇ ਆਪਾਂ ਨੂੰ ਫਰਕ ਪੈਂਦਾ। ਜ਼ੁਕਾਮ ਹੋ ਜਾਵੇ, ਬੁਖਾਰ ਹੋ ਜਾਵੇ, ਤਾਂ ਫਿਰ skin ਹੈ ਜਿਹੜੀ skin ਖਰਾਬ ਹੋਈ ਹੁੰਦੀ ਹੈ, ਇੱਕ ਦਿਨ 'ਚ ਕੁਛ ਨਹੀਂ ਹੁੰਦਾ ਹੈਗਾ, ਥੋੜ੍ਹਾ ਜਿਹਾ ਟਰੀਟਮੈਂਟ ਇਹਦਾ ਕਰਨਾ ਪੈਂਦਾ ਹੈ। ਤੇ ਲੋ ਜੀ, ਤੁਸੀਂ ਦੇਖ ਸਕਦੇ ਹੋ ਗਲੋ skin ਤੇ ਕਿੰਨੀ ਸੌਫਟ ਹੋ ਗਈ, ਕਿੰਨੀ ਰੰਗ ਜਿਹੜਾ ਨਿਖਰ ਗਿਆ ਹੈ, ਕਿੰਨਾ ਗਲੋ ਆ ਰਿਹਾ ਚਿਹਰੇ ਤੇ। ਦੇਖ ਲਓ, ਕੁਛ ਵੀ ਨਹੀਂ ਲੱਗਾ ਹੋਇਆ, ਇੱਕ ਫੇਸ ਸਿਰਫ ਵਾਸ਼ ਕਰਕੇ ਆਉਣਾ ਸਿੰਪਲ ਪਾਣੀ ਨਾਲ। ਉਸ ਤੋਂ ਬਾਅਦ ਗੁਲਾਬ ਜਲ ਦਾ ਆਪਾਂ ਕਰ ਲੈਣਾ ਸਪਰੇ। ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੇ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ ਜੀ, ਠੀਕ ਹੈ ਜੀ।